ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਬੈੜਾਂ ਗੱਬਣਾ ਤੇ ਇੱਕ ਤਾਜੀ ਸੂਈ ਵੀ, ਰੇਟ ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਵੀਰੇ ਰਾਜਿੰਦਰ ਖਾਨ, ਪਿੰਡ 'ਚ ਰਾਜੂ ਕਹਿੰਦੇ ਆ, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਪੈ ਜਾਂਦੀ ਵੀਰੇ।
ਮੋਬਾਈਲ ਨੰਬਰ ਬਾਈ ਜੀ ਆਪਣਾ।
98729 ਵੀਰੇ 22304।
98729 22304।
22304। ਹਾਂਜੀ।
ਪਹਿਲਾ ਨੰਬਰ ਜਿਹੜੀ ਜਰਸੀ ਵੈੜ ਦੇਖ ਰਹੇ ਆ, ਸੂਆ ਕਿਹੜਾ ਸੂਈ ਹੈ ਜੀ?
ਇਹ ਵੀਰ ਜੀ ਪਿਓਰ ਦੂਜਾ ਸੂਆ ਸੂਈ ਵੀ ਆ ਵੀਰ ਜੀ, ਅੱਜ ਇਹਨੂੰ ਤੀਜਾ ਦਿਨ ਸੂਈ ਨੂੰ ਹੈਗਾ।
ਜੀ।
ਮੰਨ ਕੇ ਚੱਲੋ ਜਿਹੜਾ ਲੀਟਰ ਵਾਲਾ ਦੁੱਧ ਹੈਗਾ 10 ਕਿਲੋ ਦੋਨੇ ਟਾਈਮਾਂ ਦਾ ਬੌਲਾ ਹਜੇ।
ਠੀਕ ਹੈ, 5 ਕਿਲੋ ਟਾਈਮ ਦਾ ਦੁੱਧ ਹਾਜ਼ਰ ਆ।
5-5 ਕਿਲੋ ਬਿਲਕੁਲ ਹਾਜ਼ਰਾ, ਸੀਲ ਠੰਡੀ ਦੀ, ਨਿਆਣਾ ਪਾਉਣਾ ਪਾਣਾ, ਬੱਚਾ ਲਾਉਣਾ ਲਾ ਲਓ, ਅਗਲੇ ਦੀ ਉਹ ਤਸੱਲੀ ਆਪ ਦੀ ਕਰਨੀ ਹੈ।
ਠੀਕ ਹੈ, ਬੱਚਾ ਉਹ ਖੜਾ, ਬੱਚਾ ਪਿੱਛੇ ਆ।
ਹਾਂਜੀ ਹਾਂਜੀ, ਬੱਚਾ ਪਿੱਛੇ ਹੈਗੇ, ਪਰ ਠੰਡੀ ਦੀ ਇੰਨੀ ਗਰੰਟੀ ਹੈ, ਦੁੱਧ ਇਹ ਵੀਰੇ 16 ਕਿਲੋ ਦੂ, ਆਪਾਂ ਕੋਈ 20 ਨਹੀਂ ਆਂਦੇ।
ਠੀਕ ਹੈ, ਰੇਟ?
ਰੇਟ ਇਹਦਾ ਵੀਰੇ ਬਿਲਕੁਲ 62,000 ਰੁਪਏ।
ਗੁੰਜਾਇਸ਼ ਹੋ ਜੂਗੀ?
ਹਾਂਜੀ, ਮਾਨਤਾਨ ਹੋਊਗਾ ਜੀ।
ਤੋਰ ਦੀ ਬਾਹਰ ਨੂੰ। ਸੋ ਵੀਰੋ, ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ। ਦੂਜਾ ਸੂਆ, ਤਾਜੀ, ਕੱਦ ਬੈੱਡ ਵਾਲੀ, ਕੱਦ ਬਹੁਤ ਆ, 10 ਲੀਟਰ ਦੁੱਧ ਜਮਾ ਨਿੱਟ ਚੋਣ ਵਾਲਾ ਹਾਜ਼ਰ ਆ। 62,000 ਰੁਪਈਆ ਇਹਦੀ ਕੀਮਤ ਆ, ਬਾਕੀ ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜੂ। ਬੱਚਾ ਮੇਲ ਕਾਫਾ ਤੇ ਸਾਊ ਸੀਲ ਵੀਰੇ ਪੁੱਜ ਗਿਆ ਕੋਈ ਲੱਗ।
ਮੈਂ ਕਿਹਾ ਵੀਰੇ ਗਾਰੰਟੀ ਹੈ ਜੇਰ ਦੀ ਸਾਰੀ, ਅਗਲੇ ਨੂੰ ਆਪਾਂ ਵੀਡੀਓ ਦੇਵਾਂਗੇ।
ਠੀਕ ਹੈ, ਉਸ ਗੱਲੋਂ ਬੰਦਾ ਬੇਫਿਕਰ ਹੋ ਜੇ, ਹਨਾ?
ਹਾਂਜੀ, ਬਿਲਕੁਲ ਬੇਸੰਤੋਸ਼ ਜੀ।
ਠੀਕ ਹੈ, ਬਾਅਦ ਚੋਂ ਗੁੰਜਾਇਸ਼ ਹੋ ਜੂ ਤੇ ਦੁੱਧ ਦੁੱਧ ਕਹਿੰਦਾ ਪਾ 15 ਕਿਲੋ
ਹਾਂਜੀ ਹਾਂ, ਮਾਨਤਾਨ ਕਰਾਂਗੇ ਜੀ। 15 16 ਕਿਲੋ ਠੰਡਾ ਦੁੱਧ ਵੀਰੇ ਨੇ ਦੇ ਦੇਣਾ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਜੀ, ਦੂਜੇ ਨੰਬਰ ਜਿਹੜੀ ਗੱਬਣ ਵਹਿੜੀ ਦੇਖ ਰਹੇ ਆ ਜੀ, ਕਿਹੜਾ ਸੂਆ ਸੂ ਰਹੀ ਹੈ?
ਇਹ ਵੀਰ ਜੀ ਤੀਜਾ ਸੂਆ ਸੂਗੀ ਵੀਰੇ।
ਤੀਜਾ ਸੂਆ ਤੇ ਕਹਿ ਦਿਨ ਸੂਣ ਚ ਪੈਂਡਿੰਗ ਹੈ ਇਹਦੇ?
ਇਹਦੇ ਵੀਰ ਜੀ ਬਸ ਆਹੀ 5-4 ਦਿਨ ਬਾਕੀ ਹੈ ਵੀਰ ਜੀ।
ਠੀਕ ਹੈ, 5 5
ਮੰਨ ਕੇ ਮਾਲਕਾਂ ਨੇ ਆਪਾਂ ਨੂੰ ਦੁੱਧ ਦੇ ਥੱਲੇ ਆਪਾਂ ਨੂੰ 25 26 ਕਿਲੋ ਦੱਸਿਆ ਹੈਗਾ, ਪਰ ਆਪਾਂ 22 ਕਿਲੋ ਕਹਿ ਕੇ ਦੇਵਾਂਗੇ ਵੀਰੇ।
ਜੀ, ਠੀਕ ਹੈ, 22 ਕਿਲੋ ਦੁੱਧ ਖਰਾ, ਚੰਗੀ ਕੇਅਰ ਵਾਲਾ ਵੀਰ ਹੋਏ ਤਾਂ 24 25 ਕਿਲੋ ਦੁੱਧ ਵੀ ਉਹ ਤੋਂ ਲੈ ਸਕਦਾ ਹੈਗਾ।
ਹਾਂਜੀ, ਲੈ ਸਕਦਾ ਵੀਰੇ। ਵੀ ਰੇਟ ਦੇ ਵੀਰੇ ਬਾਜ 85,000 ਰੁਪਏ।
ਤੇ ਜੀ ਇਹ ਰੇਟ ਇਹਦਾ ਜੀ? ਗੁੰਜਾਇਸ਼ ਹੋ ਜੂਗੀ?
ਹਾਂਜੀ, ਮਾਨਤਾਨ ਹੋ ਜਾਊਗਾ ਜੀ।
ਸੋ 85,000 ਰੁਪਏ ਰੇਟ ਆ। ਬਾਕੀ ਮੂੰਹ ਮੱਥਾ ਦੇਖੋ, ਚੰਗੀ ਜਿੰਦ ਜਾਨ ਵਾਲੀ, ਵਜਨ ਵਜੂਦ ਵਾਲੀ। ਸੋ ਇੱਕ ਤਰ੍ਹਾਂ ਦਾ ਕਹਿੰਦਾ ਬਾਬਾ ਡੀਪ ਫਰਿੱਜ ਹੈ, ਗਰਮੀ ਵਾਲਾ ਤੋਹਫਾ ਹੀ ਆ। ਖਰਾ ਦੁੱਧ 22 ਤੋਂ 24 ਕਿਲੋ ਦੁੱਧ ਬੈਠਣੇ ਪਾਉਣਾ ਤੇ 85,000 ਕੀਮਤ ਆ, ਇਹਦੇ ਵਿੱਚੋਂ ਮਾਨਤਾਨ ਮੌਕੇ ਤੇ ਹੋ ਜੂ। ਤੇ ਬਾਈ ਜੀ, ਤੀਜੇ ਨੰਬਰ ਜਿਹੜੀ ਬੈੜ ਦੇਖ ਰਹੇ ਆ, ਇਹ ਕਿਹੜਾ ਸੂਆ ਸੂ ਰਹੀ ਹੈ ਜੀ?
ਇਹ ਵੀਰ ਜੀ ਪਿਓਰ ਦੂਜਾ ਸੂਆ ਗਾ।
ਠੀਕ ਹੈ
ਪਲੂਨ ਇਹਨੇ ਦਿੱਤਾ 16 17 ਕਿਲੋ ਦੁੱਧ।
ਜੀ।
ਹਾਂ, ਐਤਕੀ ਕਰਮ ਵਾਲੀ 20 ਨੂੰ ਟੱਚ ਕਰ ਜੂਗੀ।
ਠੀਕ
ਠੰਡੀ ਸੀਲ ਇੰਨੀ ਹੈ, ਛਾਡੀ ਗੱਲਾਂ ਤੋਂ।
ਠੀਕ ਹੈ, ਠੰਡੀ ਸੀਲ, ਕੱਦ ਕਾਠ ਵਾਲੀ ਬਹੁਤ ਆ ਤੇ ਬਾਕੀ ਮਿਲਕ ਵੇਨ ਵਗੈਰਾ ਚੰਗੀ ਆ।
ਹਾਂਜੀ
ਸੋ ਇੱਕ ਚੀਜ਼ ਹੋਰ ਦੱਸਦੇ ਬਾਈ ਨੇ ਜਿਹੜੇ ਗੱਲ ਕਰੇ ਦੁੱਧ ਵਾਲੀ ਰੀਅਰ, ਜੇ ਐਵੇਂ ਆਪਾਂ ਹਵਾ ਜਿਹੜਾ ਗੰਢਾਂ ਦੇ ਦਈਏ,
ਹਾਂਜੀ। ਮੈਂ ਵੀਰੇ ਯਾਰ ਮੈਂ ਗੱਭਣ ਗਾ ਉਹਦਾ ਹੁਣ 32 ਕਿਲੋ ਕਹਿੰਦਾ ਚਵਾ ਦਾਂਗੇ ਵੀਰੇ, ਇਹ ਦੁੱਧ 20 ਕਿਲੋ ਦੇ ਦੇ ਬਹੁਤ ਹੈ।
ਜਾਇਜ਼ ਗੱਲ ਆ ਜਮ।
ਹਾਰ ਮੰਨ ਕੇ ਚੱਲ 16 ਕਿਲੋ ਆਪਾਂ ਨੂੰ ਮਾਲਕਾਂ ਨੇ ਕਹਿ ਕੇ ਦਿੱਤਾ, ਪਰ 18 ਕਿਲੋ ਦੁੱਧ 20 ਕਿਲੋ ਨੂੰ ਕੋਈ ਜ਼ਿਆਦਾ ਨਹੀਂ ਆਈ, ਜਿਹੜੇ ਹਿਸਾਬ ਨਾਲ ਕੁਆਲਿਟੀ ਆ।
ਰੇਟ ਕੀ ਰੇਟ ਇਹਦਾ?
ਰੇਟ ਇਹਦਾ ਬਿਲਕੁਲ ਜਾਇਜ਼ ਵੀਰੇ, 65,000 ਰੁਪਏ ਲੈਣਾ ਗਾ।
ਸੋ 65,000 ਰੁਪਇਆ, ਗੱਬਣ ਵਹਿੜਾ, ਦੂਸਰਾ ਸੂਆ ਸੂਰੀ ਆ, ਪਰ ਦੁੱਧ ਜਿਹੜਾ ਵੀਰ ਨੇ ਦੱਸਿਆ ਰੀਅਰ 20 ਕਿਲੋ ਤੇ ਚੰਗੀ ਕੇਅਰ ਕਰਾਂਗੇ, ਪਰ ਵਹਿੜ ਵੱਧ ਦੁੱਧ ਦੇਣ ਵਾਲੇ, ਕਿਉਂਕਿ ਵਪਾਰ ਦਾ ਕੰਮ ਹੈ ਵੀਰੀਆਂ, ਡੇਲੀ ਪਸ਼ੂ ਆਉਣ ਜਾਣ ਵੇਚ ਲੱਗੀ ਰਹਿੰਦੀ ਹੈ ਹਨਾ।
ਹਾਂਜੀ, ਬਾਕੀ ਵੀਰੇ ਮਾਲ ਕੱਚੀਆਂ ਜੇ ਗਾਈਆਂ ਭਰਨ ਤੇ ਹੋਰ ਡਿਪੈਂਡ ਹੋ ਜਾਂਦੀਆਂ, ਕਿਉਂ ਮੌਸਮ ਜਿਹਾ ਖਰਾਬ ਹੈ ਨਾ।
ਠੀਕ ਹੈ, ਜੇ ਕੋਈ ਵੀਰ ਵੇਚਣ ਵਾਲਾ ਵੀ ਲਿਜਾਂਦਾ ਇਸ ਵਹਿਣਾ ਨੂੰ ਤਾਂ ਤੁਹਾਨੂੰ 2 ਰੁਪਏ ਰੋਜੀ ਰੋਟੀ ਦੇਣਗੀਆਂ ਵਿੱਚੋਂ ਇਹ, ਕਿਉਂਕਿ ਗੱਭਣ ਪਸ਼ੂ ਮੰਨ ਕੇ ਚੱਲੋ ਵੀ ਰੇਟ ਭਰਾਉਂਦਾ ਰਹਿੰਦਾ, ਜਦੋਂ ਪਸ਼ੂ ਡਾਲੇ ਤੇ ਸੂੰਦਾ ਜਾ ਕੇ ਉਦੋਂ ਸਹੀ ਕੀਮਤ ਇਹਨਾਂ ਦੀ ਭਰਦੀ ਹੈ
ਹਾਂਜੀ ਹਾਂਜੀ। ਇੱਕ ਵੀਰੇ ਮੈਂ ਹਰ ਇੱਕ ਵੀਡੀਓ ਦੇ ਵਿੱਚ ਬੋਲਦਾ ਹੁੰਦਾ, ਮੈਂ ਉਸੇ ਗਾਂ ਦੀ ਵੀਡੀਓ ਪਾਉਣੀ ਹੈ ਜਿਹੜੀ ਸੀਲ ਤੇ ਠੰਡੀ ਆ।
ਜੀ।
ਗਰਮ ਗਾਂ ਦੀ ਆਪਾਂ ਵੀਡੀਓ ਕਿਸੇ ਦੀ ਪਾਉਣੀ ਨਹੀਂ।
ਠੀਕ ਹੈ,
ਇਹਦੇ ਥੱਲੇ ਹੱਥ ਮਾਰ ਲਓ, ਆਹ ਗੱਭਣ ਥੱਲੇ ਹੱਥ ਮਾਰ ਲਓ, ਕੋਈ ਐਂ ਵੀ ਕਿਸੇ ਪਾਸੇ ਕੋਈ ਲੱਤ ਛਾੜ ਆਹ ਸੂਈ ਵੀ ਆਮ ਵਾਲਾ ਕਹਿੰਦਾ ਰੰਗ ਲਾਲ ਆ ਵੀ ਪਤਾ ਨਹੀਂ ਹਿੱਲ ਜੁਲ ਕਰ ਦੂ। ਪਹਿਲਾਂ ਦੇ ਸਟਾਰਟਿੰਗ ਵਿੱਚ ਬੈਠੇ ਸੀਗੇ, ਹੁਣ ਫੇਰ ਬਹਿ ਜੂ ਬਿਨਾਂ ਨਿਆਣੇ
ਠੀਕ ਹੈ, ਠੀਕ ਹੈ। ਬਹਿੜਾਂ ਤਿੰਨ ਹੀ ਲਿਆਂਦੀਆਂ, ਤਿੰਨੇ ਠੰਡੀਆਂ ਲਿਆਂਦੀਆਂ, ਇਹ ਨਹੀਂ ਗੱਲ ਵੀ 8-10 ਫੜ ਲਓ।
ਬਿਲਕੁਲ ਬਰਫ ਵਰਗੀਆਂ ਵੀਰੇ। ਨਾ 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 ਵੀਰੇ, ਓਨਾ ਹੀ ਕੰਮ ਕਰੂਗਾ ਜਿੰਨਾ ਕੁ ਹੋਊਗਾ, ਗਰਮ ਗਾਂ ਤਾਂ ਆਪਾਂ ਲੈਣੀ ਨਹੀਂ ਗੀ।
ਨੰਬਰ ਐਡਰੈਸ ਬੋਲ ਦਿਓ ਆਪਣਾ।
98729 ਵੀਰੇ 22304।
ਸੋ ਕਿਸੇ ਵੀ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।